ਹਾਂਜੀ guys, welcome to my new blog. ਅੱਜ ਦਾ ਬਲੌਗ ਹੈਗਾ ਆਪਣਾ ਕਿ ਪ੍ਰਿਯੰਕ ਦਿਆ ਆ ਨਾ ਤਸੱਲੀ ਨਾਲ।
ਵੀਡੀਓ ਬਣਾਉਣਾ ਭਰਾਵਾ।
ਹੋਰ ਸਿਹਤਾਂ ਠੀਕ ਠਾਕ? ਹੋਰ ਤਾਂ ਹੁਣ ਤਾਂ ਬਣ ਗਈ ਆ, ਹੁਣ ਕੀ ਬਣਾਉਣੀ ਆ? ਹੋਰ ਗਾਇਸ, ਹਾਲ ਚਾਲ ਸੁਣਾਓ ਆਪਣੇ। ਬਾਕੀ ਤੁਸੀਂ ਗਾਇਸ ਸਾਡੇ ਬਲੌਗ ਨਾਲ ਜੁੜੇ ਰਹੋ, ਬਲੌਗ ਸਾਡਾ ਵੇਖਣ ਲਈ। ਠੀਕ ਆ ਜੀ। ਦੇਖੋ ਸਫਾਈ ਹੁੰਦੀ, ਇਹਨੂੰ ਕਹਿੰਦੇ ਸਫਾਈ ਕਰਨੀ। ਉਹ ਰਹਿੰਦੇ ਫੋਨ ਤੇ ਭਗਾਈ ਰਹਿੰਦੇ ਮਾਰਦੇ ਅਨਪੜ੍ਹ ਡਰਾਈਵਰੀ ਦਾ ਕੰਮ ਜੀਜਿਆ ਤੇ ਦੇ ਸਾਰਾ ਪਿੰਡ ਦੱਸ ਦੇ।
ਸਾਰੇ ਕੰਮ ਤੇ ਨਹੀਂ ਪੈਣਾ।
ਕਾਲੀਆਂ
ਆਪਾਂ ਤਾਂ ਕੰਮ ਤੇ ਪਾਉਣਾ। ਮੈਂ ਕੰਮ ਤੇ ਨਹੀਂ ਜਾਇਆ ਕਰਨਾ।
ਕਾਲੀਆਂ। ਬਾਕੀ ਗਾਇਜ਼ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਦੋ ਦਿਨ ਹੋ ਗਏ ਆ ਹੁਣ ਬਲੌਗ ਬਣਾਇਆ ਨਹੀਂ ਸੀਗਾ, ਤੇ ਮੀਂਹ ਲੱਗਾ ਸੀਗਾ ਬਹੁਤ ਜ਼ਿਆਦਾ। ਦੋ ਤਿੰਨ ਦਿਨ ਹੋ ਗਏ ਆ ਮੀਂਹ ਪਈ ਜਾਂਦਾ ਆ। ਕੋਠੇ ਚੋਂਦੇ ਹੋ ਆ ਲੋਕਾਂ ਦੇ, ਸਾਡਾ ਵੀ ਚੋਂਦੇ ਆ ਉੱਦਾਂ। ਤਰਪਾਲ ਤਰਪੂਲ ਪਾਈ ਆ ਕੋਠੇ ਤੇ। ਮੀਂਹ ਨੇ ਬਹੁਤ ਪਰੇਸ਼ਾਨ ਕੀਤਾ ਆ। ਹੁਸ਼ਿਆਰਪੁਰ ਭੰਗੀ ਚੋਅ 'ਚ ਪਾਣੀ ਆ ਗਿਆ ਆ। ਬਾਕੀ ਤੁਸੀਂ ਗਾਇਸ ਧਿਆਨ ਰੱਖਣਾ ਆਪਣਾ, ਵੀ ਸੇਫਟੀ ਰੱਖਣੀ। ਪਾਣੀ ਆ ਗਿਆ ਭੰਗੀ ਚੋਅ 'ਚ ਹੁਸ਼ਿਆਰਪੁਰ। ਮੈਂ ਹੁਣੀ ਵੀਡੀਓ ਵੇਖ ਕੇ ਹਟਿਆ, ਪਾਣੀ ਬਹੁਤ ਜ਼ਿਆਦਾ ਆਇਆ ਭੰਗੀ ਚੋਅ ਹੁਸ਼ਿਆਰਪੁਰ। ਬਾਕੀ ਦਰਾਵਾਂ ਵਾਲਾ ਬੰਨ ਚੱਲ ਪਿਆ ਹੋਣਾ ਚੋਅ, ਉਹ ਵੀ ਚੋਅ ਚੱਲਦਾ ਆ। ਦਰਾਵਾਂ ਜਿਹੜਾ ਕਿੰਗ ਰੇਂਜ ਜਾਂਦਾ ਆ, ਚੋਅ 'ਚ ਪਾਣੀ ਬਹੁਤ ਆ ਉੱਥੇ ਵੀ। ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਗੱਲਾਂ ਸਾਂਝੀਆਂ ਕਰਨ ਲਈ ਜੀ।
ਹਾਂਜੀ ਗਾਇਸ, ਹੁਣ ਮੈਂ ਆਇਆ ਵਾਂ ਆਪਣੇ ਘਰੇ ਤੇ ਆਇਆ ਮੈਂ ਆਇਆ ਸ਼ੌਂਕੀ ਭਾਈ ਦੇ ਤੇ ਮੈਂ ਇਕੱਲਾ ਹੀ। ਸ਼ੌਂਕੀ ਭਾਈ ਹੈਗਾ ਦੁਕਾਨ ਤੇ। ਫੇਰ ਮੀਂਹ ਪੈਣ ਲੱਗ ਪਿਆ ਸ਼ੁਰੂ ਤੇ ਹੁਣ ਮੈਂ ਘਰੇ ਬੈਠਾ ਹੀ ਆ ਤੇ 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 ਮੈਂ ਉੱਦਾਂ ਹੀ ਬੈਠਾ। ਮੈਂ ਘਰੇ ਸੱਚ ਕੋਈ ਕੰਮ ਸੇ ਆਇਆ, ਮੈਨੂੰ ਚੇਤਾ ਨਹੀਂ। ਹੁਣ ਆਪਾਂ ਜਾਵਾਂਗੇ ਦੁਕਾਨ ਤੇ। ਮੇਰੇ ਕ੍ਰੌਕਸ ਦੇ ਦੇ, ਫੜਾ ਦੇ।
ਯਾਰ, ਉਹ ਚੱਪਲ ਪਾ ਲੈ ਸਾਲੇ ਕੁਝ ਪਿਆ।
ਇੱਧਰ ਫੜਾ।
ਤੇ ਹੋ ਗਈ, ਪੈ ਗਈ ਸ਼ਾਮ, ਪੈ ਗਈ ਹੈ ਸ਼ਾਮ। ਮਾਹੌਲ ਪੂਰਾ ਵੇ ਵੀ ਚੱਲਦਾ ਪਿਆ। ਹੁਣ ਆਪਾਂ ਤੇ ਹੁਣ ਆਪਾਂ ਖਾਣ ਲੱਗੇ ਖੀਰੇ ਤੇ ਆਪਾਂ ਜੀ ਘਰ ਦੇ ਅੰਦਰ ਖੀਰੇ। ਲੈ ਤੁਸੀਂ ਵੀ ਖਾ ਲਓ। ਪੈਂਦੇ ਆ। ਲੋ ਜੀ, ਹੁਣ ਮੈਂ ਖਾ ਲਿਆ ਵਾ, ਇੱਕ ਅੱਧਾ ਹੋਰ ਖਾਈਏ ਤੇ ਦੁਕਾਨ ਵੱਲ ਜੀ ਜਾਈਏ। ਭੈਣ ਮੇਰੀ ਨੇ ਚੌਲ ਲੈਣੇ ਆ ਤੇ ਮੈਂ ਜਾਣਾ ਪੈ ਦੁਕਾਨ ਨੂੰ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦਾ ਮਾਹੌਲ ਚੱਲ ਕਿੱਦਾਂ ਚੱਲਦਾ ਪਿਆ। ਔਰ ਤੱਕ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਤੇ ਸ਼ੇਅਰ ਵੀ ਕਰ ਦਿਓ। ਹੁਣ ਆਪਾਂ ਚੱਲੇ ਹਾਂ ਦੁਕਾਨ 'ਚ। ਤੇ ਲੋ ਜੀ, ਹੁਣ ਆਪਾਂ ਚੱਲੇ ਹਾਂ, ਸੱਚੀ ਤੁਰਨ ਲੱਗ ਪਏ ਹਾਂ। ਉਦੋਂ ਤਾਂ ਮੈਂ ਕਹਿਣ ਦਿਆਂ ਵਾਂ, ਹੁਣ ਮੈਂ ਸੱਚੀ ਚੱਲਣ ਲੱਗ ਪਿਆ। ਚਲੋ ਕਰਦੇ ਮੋਟਰਸਾਈਕਲ ਔਨ। ਲੋ ਜੀ, ਹੁਣ ਆਪਾਂ ਚੱਲੇ ਹਾਂ ਦੁਕਾਨ ਤੇ, ਮੋਟਰਸਾਈਕਲ ਬਾਹਰ ਕੱਢਣ ਦੇ ਆ ਅੰਕਲ। ਬੋਲ। ਲੋ ਜੀ, ਆਪਾਂ ਚੱਲੇ ਹਾਂ ਦੁਕਾਨ ਤੇ ਤੇ ਆਪਣੀ ਭੈਣ ਨੂੰ ਮੈਂ ਛੱਡ ਕੇ ਆਵਾਂ ਦੁਕਾਨ ਤੇ, ਕਰਿਆਨੇ ਵਾਲੀ ਦੁਕਾਨ ਤੇ, ਉਹਨੇ ਸਮਾਨ ਲੈਣਾ ਵਾ। ਲੋ ਜੀ, ਆਪਾਂ ਪਹੁੰਚ ਗਏ ਦੁਕਾਨ ਤੇ। ਜੀ ਬੈਠਾ ਉਦਾਸ ਹੋ ਗਿਆ ਬਹੁਤ। ਭਈ ਉਦਾਸ ਕਾਹਤੇ ਬੈਠਾ, ਕੀ ਹੋਇਆ?
ਦਿਲ ਮੇਰਾ ਇਹ ਕਹਿੰਦਾ ਆ ਕਿ ਅੰਦਰੋਂ ਬ੍ਰੈਂਚ ਛਿੱਤਰ ਮਾਰ, ਸਮਝਿਆ?
ਹਾਏ।
ਫੇਰ ਪਤਾ ਨਹੀਂ ਤੇਰਾ ਕਿੱਦਾਂ ਬਚਾ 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 ਪਤਾ ਨਹੀਂ ਕਿੱਦਾਂ ਹੋ ਜਾਂਦਾ।
ਭਈ ਪਾਣੀ ਪੀ ਠੰਡਾ ਜਿਹਾ ਇੱਥੋਂ।
ਹਾਂਜੀ ਗਾਇਸ, ਹੁਣ ਆਪਾਂ ਬੈਠੇ ਹਾਂ ਬਾਹਰ ਤੇ ਮੀਂਹ ਦਾ ਮਾਹੌਲ ਫੇਰ ਬਣ ਰਿਹਾ ਆ। ਬਾਬਾ ਮਿਹਰ ਕਰੀਂ, ਕੱਲ੍ਹ ਵੀ ਪੈਂਦਾ ਰਿਹਾ, ਰਾਤ ਵੀ ਪੈਂਦਾ ਰਿਹਾ, ਮਿਹਰ ਕਰੀਂ ਤੂੰ ਅੱਜ।
ਭਈ ਕੱਲ ਮੇਰੇ ਸਕੂਲ ਦੀ ਛੁੱਟੀ ਹੋਣੀ?
ਠੀਕ ਆ, ਕੱਲ੍ਹ ਛੁੱਟੀ ਆ,
ਹਾਂ ਭਾਜੀ, ਕਿੰਨੇ ਦਿਨ ਤੱਕ?
ਤੀਹ ਤਰੀਕ ਤੱਕ ਛੁੱਟੀਆਂ ਤੁਹਾਨੂੰ ਪੈ ਗਈਆਂ। ਤੇ ਗਾਇਸ, ਇੱਥੇ ਆਪਾਂ ਹੁਣ ਵੀਡੀਓ ਦਾ ਕਰਦੇ ਆ ਐਂਡ, ਠੀਕ ਆ। ਬਾਕੀ ਤੁਸੀਂ ਸਾਡੇ ਬਲੌਗ ਨਾਲ ਜੁੜੇ ਰਹੋ।
ਕੌਣ? ਆਹੋ
ਪੀ ਬੀ ਜ਼ੀਰੋ ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹਨਾਂ ਨਹੀਂ ਕੀਤਾ ਉਹ ਵੀ ਚੈਨਲ ਸਾਡੇ ਨੂੰ ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਦੇਖਿਆ ਯਾਰ, ਮੈਂ ਮੇਰੇ ਵੱਲ ਦਿਖਾਓ ਭਾਈ, ਮੈਂ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ।